ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਰਾਤ ਨੂੰ 12 ਵਜੇ ਤੋਂ ਬਾਅਦ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕਰਨ ਦੇ ਬਾਰੇ ਸਾਰਿਆਂ ਦੇ ਮਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਵਾਲ ਹੁੰਦੇ ਹਨ ਤੇ ਆਮ ਹੀ ਜੋ ਸਵਾਲ ਪੁੱਛਿਆ ਜਾਂਦਾ ਹੈ ਵੀ ਕਿਹਨੂੰ ਇਸ਼ਨਾਨ ਕਰਕੇ ਨਿਤਨੇਮ ਕਰਨਾ ਚਾਹੀਦਾ ਹੈ, ਇਹਦਾ ਲਾਹਾ ਕੀ ਹੈ, ਇਹਦਾ ਲਾਭ ਕੀ ਹੈ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ। ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ ਹਨ। ਕਈ ਵੀਡੀਓ ਪੂਰੀ ਨਹੀਂ ਸੁਣਦੇ ਹਨ ਤੇ ਬਾਅਦ ਵਿੱਚ ਫਿਰ ਸਵਾਲ ਕਰਦੇ ਹਨ, ਜਿਸ ਕਰਕੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਇੱਕ ਵੀਡੀਓ ਵਿੱਚ ਹੀ ਹੁੰਦੇ ਹਨ, ਪਰ ਉਹ ਸੁਣਦੇ ਨਹੀਂ। ਇਸ ਜਾਣਕਾਰੀ ਨੂੰ ਸਮਝਣ ਦੇ ਲਈ ਬੇਨਤੀ ਇਸ ਤਰ੍ਹਾਂ ਹੈ ਵੀ ਤਿੰਨ ਤਰ੍ਹਾਂ ਦੀ ਬਿਰਤੀ ਹੁੰਦੀ ਹੈ। ਇੱਕ ਬਿਰਤੀ ਉਸ ਗੁਰਮੁਖ ਦੀ ਹੈ, ਉਸ ਮਹਾਂਪੁਰਖ ਦੀ ਹੈ, ਜਿਹਨੂੰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਆਖਿਆ ਹੈ, ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ। ਜਿਨ੍ਹਾਂ ਦਾ ਸਵਾਸ ਸਵਾਸ ਨਾਮ ਚੱਲਦਾ ਹੈ, ਹਰ ਵੇਲੇ ਬਾਣੀ ਪੜ੍ਹਨੀ ਤੇ ਗੁਰਮਤਿ ਨੂੰ ਕਮਾਉਂਦੇ ਰਹਿਣਾ, ਉਸ ਰੰਗ ਦੇ ਵਿੱਚ ਰੰਗੇ ਰਹਿਣਾ, ਉਸ ਸਾਧੂ ਮਹਾਤਮਾ ਸੰਤ ਕਹਿ ਲਓ ਜਾਂ ਗੁਰਮੁਖ ਕਹਿ ਲਓ, ਉਹਨਾਂ ਦੀ ਬਿਰਤੀ ਹੈ। ਉਹ 12 ਵਜੇ ਇਸ਼ਨਾਨ ਕਰ ਲੈਣ, ਚਾਹੇ 12:15 ਕਰ ਲੈਣ, ਉਹਨਾਂ ਦਾ ਪ੍ਰਵਾਨ ਹੈ, ਕਿਉਂਕਿ ਹਰ ਵੇਲੇ ਉਹਨਾਂ ਦਾ Amrit vela ਹੀ ਹੈ। ਉਸ ਤੋਂ ਬਾਅਦ ਦੂਜੀ ਅਵਸਥਾ ਆਉਂਦੀ ਹੈ ਜਗਿਆਸੂ ਦੀ। ਜਗਿਆਸੂ ਦੀ ਅਵਸਥਾ ਦੇ ਵਿੱਚ ਕੋਈ ਵੀ ਕਾਰੋਬਾਰ ਕਰਨ ਵਾਲਾ, ਕੋਈ ਵੀ ਜੌਬ ਕਰਨ ਵਾਲਾ, ਕੋਈ ਵੀ ਕਿਰਤੀ ਸਿੱਖ ਜਾਂ ਜ਼ਿਮੀਂਦਾਰਾ ਕਰਦਾ ਹੈ ਜਾਂ ਦੁਕਾਨਦਾਰੀ ਕਰਦਾ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਉਹਦਾ ਕੋਈ ਕਾਰੋਬਾਰ ਹੈ ਜਾਂ ਜੌਬ ਕਰਦਾ ਹੈ, ਉਹ ਸਾਰੇ ਹੀ ਆ ਜਾਂਦੇ ਹਨ, ਚਾਹੇ ਉਹ ਘਰੇਲੂ ਘਰ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ ਬੀਬੀਆਂ ਹਨ, ਜਿਨ੍ਹਾਂ ਦਾ ਕੋਈ ਨਾ ਕੋਈ ਨੇਮ ਜ਼ਰੂਰ ਹੁੰਦਾ ਹੈ, ਜਿਹਦੇ ਅਨੁਸਾਰ ਰਾਤ ਨੂੰ ਸਮੇਂ ਦੇ ਅਨੁਸਾਰ ਸੌਂ ਜਾਣਾ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਜਾਣਾ। ਇਹ ਨਿੱਤ ਦੀ ਕਿਰਿਆ ਹੈ ਤੇ ਬੜੀ ਵਧੀਆ ਕਿਰਿਆ ਹੈ, ਬੜਾ ਵਧੀਆ ਨੇਮ ਹੈ, ਜਿਸ ਨੇਮ ਦੇ ਵਿੱਚ ਨੇਮ ਤੋਂ ਪ੍ਰੇਮ ਵੱਲ ਵਧਿਆ ਜਾ ਸਕਦਾ ਹੈ। ਚਲਦਿਆਂ ਚਲਦਿਆਂ ਜੇ ਕਿਤੇ ਇਸ ਅਵਸਥਾ ਦੇ ਵਿੱਚ ਜਾਂ ਇਸ ਨਿਯਮ ਦੇ ਵਿੱਚ ਕਿਤੇ ਕੋਈ ਥੋੜ੍ਹੀ ਵਾਧ ਘਾਟ ਹੋ ਜਾਂਦੀ ਹੈ, ਮੰਨ ਲਓ ਕੋਈ ਰਾਤ ਨੂੰ ਕਿਸੇ ਗੁਰਮਤਿ ਸਮਾਗਮ ਵਿੱਚ ਚਲਾ ਗਿਆ ਹੈ ਤੇ ਰਾਤ ਆਉਂਦਿਆਂ ਸਮਾਂ ਜ਼ਿਆਦਾ ਲੇਟ ਹੋ ਗਿਆ ਹੈ ਤੇ 12 ਵੱਜਣ ਦਾ ਸਮਾਂ ਹੋ ਗਿਆ ਹੈ, ਇਸ ਅਵਸਥਾ ਦੇ ਵਿੱਚ ਉਹ ਗੁਰਮੁਖ ਕੀ ਕਰਦੇ ਹਨ, ਜਗਿਆਸੂ ਕੀ ਕਰਦੇ ਹਨ ਕਿ ਬਿਨਾਂ ਕਿਸੇ ਸਮੇਂ ਨੂੰ ਗਵਾਇਆਂ ਉਸ ਸਮੇਂ ਦਾ ਲਾਹਾ ਲੈਣ ਲਈ ਰਾਤ 12 ਵਜੇ ਤੋਂ ਬਾਅਦ ਇਸ਼ਨਾਨ ਕਰਕੇ ਨਿਤਨੇਮ ਕਰਨਾ ਸ਼ੁਰੂ ਕਰ ਦਿੰਦੇ ਹਨ। 1 ਜਾਂ 2 ਘੰਟੇ ਜਿੰਨਾ ਵੀ ਇਹਨਾਂ ਦਾ ਨੇਮ ਹੈ ਕਰਕੇ ਸੌਂ ਜਾਣਾ ਤੇ ਬਾਅਦ ਵਿੱਚ ਸਰੀਰ ਨੂੰ ਆਰਾਮ ਦੇਣਾ ਤੇ ਆਪਣੇ ਕਾਰੋਬਾਰਾਂ ਲਈ ਤਿਆਰ ਕਰਨਾ, ਦਿਨੇ ਕਾਰੋਬਾਰ ਕਰਨਾ, ਵਰਤੋਂ ਵਿਹਾਰ ਕਰਨਾ, ਇਹਦੇ ਵਿੱਚ ਕੋਈ ਗਲਤ ਨਹੀਂ ਹੈ, ਬਹੁਤ ਵਧੀਆ ਗੱਲ ਹੈ। ਪਰ ਇਹ ਸਦਾ ਨਹੀਂ, ਕਦੇ-ਕਦੇ ਇੱਦਾਂ ਦੇ ਹਾਲਾਤ ਬਣ ਜਾਂਦੇ ਹਨ ਜਾਂ ਕਿਤੇ ਮਜਬੂਰਨ ਰਾਤ ਨੂੰ ਜਾਗਣਾ ਪਵੇ ਤੇ ਸਵੇਰੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਸੌਂ ਜਾਣਾ ਤੇ ਸਵੇਰੇ ਫਿਰ ਕਾਰੋਬਾਰਾਂ ਵਿੱਚ ਲੱਗ ਜਾਣਾ, ਇਹ ਕੋਈ ਗਲਤ ਨਹੀਂ ਹੈ, ਬੜੀ ਵਧੀਆ ਗੱਲ ਹੈ ਕਿ Amrit vela ਵੀ ਸਾਂਭਿਆ ਗਿਆ ਤੇ ਕੰਮਕਾਰ ਵੀ ਕਰ ਲਏ। ਤੀਸਰੀ ਅਵਸਥਾ ਉਹਨਾਂ ਦੀ ਹੈ ਜਿਹੜੇ ਅਜੇ ਜਗਿਆਸੂ ਨਹੀਂ ਬਣੇ ਹਨ, ਵੱਧ ਰਹੇ ਹਨ ਨੇਮ ਬਣਾਉਣ ਵਾਲੇ ਪਾਸੇ, ਅਜੇ ਪੱਕਾ ਕੋਈ ਨੇਮ ਬਣਿਆ ਨਹੀਂ। ਜਾਂ ਇੱਕ ਹੋਰ ਚੌਥੀ ਅਵਸਥਾ ਉਹਨਾਂ ਦੀ ਹੈ ਜਿਨ੍ਹਾਂ ਨੇ ਕਦੇ ਨਿਤਨੇਮ ਕਰ ਲਿਆ, ਕਦੇ ਕੀਤਾ ਹੀ ਨਾ, ਕਦੇ ਉੱਠ ਗਏ, ਕਦੇ ਉੱਠੇ ਹੀ ਨਾ, ਕਈ ਕਈ ਦਿਨ ਨਿਤਨੇਮ ਕਰ ਲਿਆ ਤੇ ਕਦੇ ਕੀਤਾ ਹੀ ਨਾ। ਜ਼ਿਆਦਾ ਜੋ ਸਵਾਲ ਹੈ ਇਹਨਾਂ ਵੱਲੋਂ ਹੀ ਪੁੱਛਿਆ ਜਾਂਦਾ ਹੈ ਕਿ ਰਾਤ ਅਸੀਂ ਲੇਟ ਹੋ ਗਏ ਸਾਂ ਸੌਂਦੇ, ਕਿ 12 ਵਜੇ ਨਿਤਨੇਮ ਕਰਕੇ ਹੁਣ ਅਸੀਂ ਬਾਅਦ ਵਿੱਚ ਸੌਂ ਜਾਈਏ, ਸਵੇਰੇ ਭਾਵੇਂ 9 ਵਜੇ ਉੱਠੀਏ ਤੇ ਭਾਵੇਂ 10 ਵਜੇ ਉੱਠੀਏ, ਜਾਇਜ਼ ਹੈ? ਇਹਦੇ ਬਾਰੇ ਬੇਨਤੀ ਇਸ ਤਰ੍ਹਾਂ ਹੈ ਕਿ ਜਿਹਦੇ ਵਾਸਤੇ ਅਸੀਂ ਨਿਤਨੇਮ ਕਰ ਰਹੇ ਹਾਂ, ਜਿਹਨੂੰ ਨਿਤਨੇਮ ਕਰਕੇ ਦੱਸਣਾ ਹੈ ਉਹ ਗੁਰੂ ਸਾਹਿਬ ਹਨ। ਉਹਨਾਂ ਦਾ ਹੁਕਮ ਹੈ ਵੀ ਹਰੇਕ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੇ। ਤੇ ਜੇ ਬਹਾਨਾ ਸਾਡਾ ਇਹ ਹੈ ਕਿ ਰਾਤ 12 ਵੱਜਣ ਤੱਕ ਅਸੀਂ ਮੋਬਾਇਲ ਨੂੰ ਦੱਬਦੇ ਰਹੇ, ਮੋਬਾਇਲ ਨੂੰ ਦੇਖਦੇ ਰਹੇ, ਟੀਵੀ ਦੇਖਦੇ ਰਹੇ ਜਾਂ ਕਿਤੇ ਘੁੰਮਣ ਫਿਰਨ ਵਾਸਤੇ ਚਲੇ ਗਏ ਤੇ 12 ਵਜਦਿਆਂ ਹੀ ਘਰ ਵਾਪਸ ਆਣ ਕੇ ਤੇ ਇਸ਼ਨਾਨ ਕਰਕੇ ਨਿਤਨੇਮ 'ਤੇ ਬਹਿ ਜਾਈਏ, ਇਹ ਗੁਰੂ ਨਾਲ ਚਲਾਕੀ ਹੋ ਸਕਦੀ ਹੈ। ਜੇ ਜਾਣ ਬੁੱਝ ਕੇ ਅਸੀਂ ਇੱਦਾਂ ਕਰ ਰਹੇ ਹਾਂ ਵੀ ਰਾਤ ਨੂੰ ਅਸੀਂ ਮੋਬਾਇਲ ਦੇਖਦੇ ਰਹੀਏ ਤੇ ਨਾਲ ਹੀ Amrit vela ਬਣਾ ਕੇ ਚਲਾਕੀ ਦੇ ਨਾਲ ਅੱਧਾ ਘੰਟਾ ਨਿਤਨੇਮ ਕਰਕੇ ਘੰਟਾ ਕੁ ਅੱਧਾ ਸੁੱਤਿਆਂ ਹੋਇਆਂ ਬਿਨਾਂ ਕਿਸੇ ਮਨ ਦੇ ਲੱਗਿਆਂ ਥਕਾਵਟ ਦੇ ਵਿੱਚ ਹੀ ਬੱਧਾ ਚੱਟੀ ਦੇ ਨਾਲ ਨਿਤਨੇਮ ਕਰ ਤਾਂ ਲਵਾਂਗੇ, ਪਰ ਬਾਅਦ ਵਿੱਚ ਨੀਂਦ ਪੂਰੀ ਕਰਨ ਦੇ ਵਿੱਚ ਹੀ ਸਾਰਾ ਸਮਾਂ ਬਤੀਤ ਕਰ ਦਿੱਤਾ। ਇਹਨੂੰ ਗੁਰਮਤਿ ਨਹੀਂ ਆਖਦੇ, ਨਾ ਹੀ ਗੁਰੂ ਨਾਲ ਪ੍ਰੇਮ ਆਖਦੇ ਹਨ। ਨਾ ਤਾਂ ਇਹ ਪ੍ਰੇਮ ਹੈ, ਨਾ ਹੀ ਇਹ ਨੇਮ ਹੈ। ਇਹਨੂੰ ਚਲਾਕੀ ਕਿਹਾ ਜਾ ਸਕਦਾ ਹੈ। ਅਸਲੀ ਨੇਮ ਜੋ ਹੈ ਉਹ ਇਹੀ ਹੀ ਹੈ ਹਰ ਇੱਕ ਸਿੱਖ ਦੇ ਮਾਤਰ ਕਿ ਰਾਤ ਨੂੰ ਸਮੇਂ ਦੇ ਨਾਲ ਸੌਣਾ ਤੇ ਸਵੇਰੇ ਅੰਮ੍ਰਿਤ ਵੇਲੇ ਜਾ ਕੇ ਪੰਜ ਬਾਣੀਆਂ ਦਾ ਪਾਠ ਕਰਨਾ, ਨੇਮ ਕਰਨਾ, ਤੇ ਦਿਨੇ ਵੀ ਆਪਣਾ ਵਰਤੋਂ ਵਿਹਾਰ ਕਾਰੋਬਾਰ ਕਰਨੇ, ਨਾਲ ਗੁਰੂ ਨੂੰ ਯਾਦ ਕਰਨਾ ਤੇ ਵਿਹਲੇ ਸਮੇਂ ਦੇ ਵਿੱਚ ਬਾਣੀ ਪੜ੍ਹਨੀ, ਚਲਦਿਆਂ ਫਿਰਦਿਆਂ ਸਿਮਰਨ ਜਾਂ ਮੂਲ ਮੰਤਰ ਦਾ ਜਾਪ ਕਰਨਾ। ਇਹ ਗੁਰਮਤਿ ਦਾ ਹਦਾਇਤ ਹੈ, ਗੁਰਮਤਿ ਦਾ ਅਸੂਲ ਹੈ।
ਇਸ ਕਰਕੇ ਇਹਦੇ ਬਾਰੇ ਜ਼ਿਆਦਾ ਵਿਚਾਰ ਕੀ ਕਰਨੀ ਹੈ, ਮੋਟੀ-ਮੋਟੀ ਵਿਚਾਰ ਦੇ ਨਾਲ ਹੀ ਆਪ ਜੀ ਸਮਝ ਗਏ ਹੋਵੋਗੇ ਵੀ Amrit vela ਕਿੰਨਾਂ ਦੇ ਵਾਸਤੇ ਹੈ, 12 ਵਜੇ ਦਾ ਇਸ਼ਨਾਨ ਕਿੰਨਾਂ ਲਈ ਜਾਇਜ਼ ਹੈ ਤੇ ਕਿਹੜੇ ਇਹਨੂੰ ਚਲਾਕੀ ਦੇ ਤੌਰ ਤੇ ਵਰਤਣਾ ਚਾਹੁੰਦੇ ਹਨ। ਇਹਦੇ ਪਿੱਛੇ ਛੁਪੀ ਹੋਈ ਭਾਵਨਾ ਨੂੰ ਗੁਰੂ ਜ਼ਰੂਰ ਸਮਝਦਾ ਹੈ ਵੀ ਭਾਵਨਾ ਕੀ ਹੈ, ਉਹਦੇ ਪਿੱਛੇ ਕਾਰਨ ਕੀ ਹੈ, ਵਜ੍ਹਾ ਕੀ ਹੈ, ਜਿਸ ਵਜ੍ਹਾ ਕਰਕੇ ਅਸੀਂ ਰਾਤ ਨੂੰ 12 ਵਜੇ ਤੋਂ ਬਾਅਦ ਇਸ਼ਨਾਨ ਕਰਕੇ ਜਾਂ ਤਾਂ ਸੌਣਾ ਚਾਹੁੰਦੇ ਹਾਂ, ਨੀਂਦ ਪੂਰੀ ਕਰਨਾ ਚਾਹੁੰਦੇ ਹਾਂ, ਜਾਂ ਦਿਨੇ ਅਸੀਂ ਕਿਸੇ ਘੁੰਮਣ ਫਿਰਨ ਵਾਸਤੇ ਜਾਣਾ ਹੈ, ਜਾਂ ਦਿਨੇ ਅਸੀਂ ਮਨ ਦੀਆਂ ਹੋਰ ਵਾਸ਼ਨਾਵਾਂ ਪੂਰੀਆਂ ਕਰਨੀਆਂ ਹਨ, ਜਾਂ ਰਾਤ ਨੂੰ ਅਸੀਂ ਮਨੋਰੰਜਨ ਦੇ ਸਾਧਨ ਦੇ ਵਿੱਚ ਜੁਟੇ ਰਹਿਣਾ ਹੈ ਤੇ 12 ਵਜੇ ਤੋਂ ਬਾਅਦ ਗੁਰੂ ਨੂੰ ਇੱਕ ਬੱਧਾ ਚੱਟੀ ਦੇ ਅਨੁਸਾਰ ਕਿਸ਼ਤ ਤਾਰਦਿਆਂ ਹੋਇਆਂ ਨਿਤਨੇਮ ਦੀ ਬਾਅਦ ਵਿੱਚ ਸੌਂ ਜਾਣਾ ਹੈ। ਇਹੋ ਜਿਹੀਆਂ ਚਲਾਕੀਆਂ ਗੁਰੂ ਨੂੰ ਕਬੂਲ ਨਹੀਂ ਹਨ। ਇਸ ਕਰਕੇ ਬੇਨਤੀ ਇਹ ਹੈ, ਜਿਹੜੇ ਜਗਿਆਸੂ ਬਣਨਾ ਚਾਹੁੰਦੇ ਨੇ, ਨੇਮ ਵੱਲ ਵਧਣਾ ਚਾਹੁੰਦੇ ਹਨ, ਪ੍ਰੇਮ ਵੱਲ ਵਧਣਾ ਚਾਹੁੰਦੇ ਹਨ, ਪਹਿਲਾਂ ਤਾਂ ਆਪਣਾ ਇੱਕ ਸਮਾਂ ਬਣਾਓ, ਟਾਈਮ ਟੇਬਲ ਬਣਾਓ, ਸੌਣ ਦਾ ਸਮਾਂ ਬਣਾਓ ਤੇ ਸਵੇਰੇ ਜਾਗਣ ਦਾ ਬਣਾਓ। ਵੀਡੀਓ ਦੇ ਆਰੰਭ ਦੇ ਵਿੱਚ ਜੋ ਬੇਨਤੀਆਂ ਕੀਤੀਆਂ ਹਨ ਉਹਨਾਂ ਨੂੰ ਦੁਬਾਰਾ ਸੁਣੋ ਵੀ 12 ਵਜੇ ਤੋਂ ਇਸ਼ਨਾਨ ਬਾਅਦ ਵਿੱਚ ਕਰਨਾ ਬੜਾ ਲਾਹੇਵੰਦ ਹੈ, ਪਰ ਕਿੰਨਾਂ ਲਈ ਹੈ? ਜੇ ਮਜਬੂਰੀ ਹੈ ਜਾਂ ਪ੍ਰੇਮ ਹੈ। ਜੇ ਪ੍ਰੇਮ ਹੈ ਤਾਂ ਰੋਜ਼ ਕੀਤਾ ਜਾ ਸਕਦਾ ਹੈ, ਜੇ ਮਜਬੂਰੀ ਹੈ ਤਾਂ ਕਦੇ-ਕਦੇ ਕੀਤਾ ਜਾ ਸਕਦਾ ਹੈ, ਜੇ ਚਲਾਕੀ ਹੈ ਤੇ ਫਿਰ ਕਦੇ ਵੀ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।